ਇਸ ਟਾਈਮ ਇੱਥੇ ਦੇਖੋ, ਤੁਸੀਂ ਦੇਖ ਰਹੇ ਹੋ ਲੋਕਾਂ ਦਾ ਬਹੁਤ ਸਹਿਯੋਗ, ਬੜਾ ਉਤਸ਼ਾਹ ਲੋਕਾਂ ਦੇ ਵਿੱਚ। ਜਿਹੜੀ ਕਾਂਗਰਸ ਪਾਰਟੀ ਹੈ, ਇੱਕ ਵੱਡੇ ਲੀਡ ਦੇ ਨਾਲ ਸੀਟ ਨੂੰ ਜਿੱਤ ਕੇ ਜਿੱਤਣ ਜਾ ਰਹੀ ਹੈ।
ਇੱਕ ਮਿੰਟ, ਚਰਨਜੀਤ ਚੰਨੀ ਜੀ ਦਾ ਕਿਸ ਤਰ੍ਹਾਂ ਦੇਖਦੇ ਹੋ ਫਿਰ ਅੱਜ ਇੱਥੇ ਤੁਹਾਡੇ ਨਾਲ ਸਪੋਰਟ ਕੀਤੀ ਉਹਨਾਂ ਨੇ?
ਦੇਖੋ, ਚਰਨਜੀਤ ਚੰਨੀ ਉਹ ਸਾਡੇ ਆਗੂ ਨੇ ਸਾਰੇ, ਪ੍ਰਤਾਪ ਸਿੰਘ ਬਾਜਵਾ ਜੀ, ਬਰਿੰਦਰ ਸਿੰਗਲਾ ਜੀ, ਹੋਰ ਵੀ ਸਮੁੱਚੀ ਲੀਡਰਸ਼ਿਪ ਆ ਜਿਹੜੀ ਉੱਥੇ ਮੇਰੇ ਸਪੋਰਟ ਵਾਸਤੇ ਇੱਥੇ ਆਈ ਹੈ, ਜਿਨ੍ਹਾਂ ਦੀ ਇੱਥੇ ਡਿਊਟੀਆਂ ਲੱਗੀਆਂ ਹੋਈਆਂ ਸੀ। ਉਹ ਪੂਰੀ ਤਰ੍ਹਾਂ।
ਬਰਨਾਲਾ ਵਾਸੀਆਂ ਨੂੰ ਕੀ ਅਪੀਲ ਕਰਦੇ ਜੀ?
ਬਰਨਾਲਾ ਵਾਸੀ ਨੂੰ ਮੈਂ ਅਪੀਲ ਕਰਦਾ ਵੀ ਉਹ ਕਾਂਗਰਸ ਨੂੰ ਅੱਗੇ ਲੈ ਕੇ ਆਉਣ ਤੇ ਜਿਹੜੀ ਇਹ ਜਿਨ੍ਹਾਂ ਨੇ ਇਹਨਾਂ ਜਿਹੜੇ ਪੰਜਾਬ ਦੇ ਲੋਕਾਂ ਨਾਲ ਵੱਡੀ ਵਾਅਦਾ ਖਿਲਾਫੀ ਕੀਤੀ ਆ, ਉਹਨਾਂ ਨੂੰ ਸਬਕ ਸਿਖਾਉਣ।
ਬਾਜਵਾ ਜੀ, ਦੋ ਸ਼ਬਦ ਕੀ ਕਹਿਣਾ ਚਾਹੁੰਦੇ ਹੋ ਇਸ ਤੋਂ ਹਾਲਾਤ?
ਮੈਂ ਬਰਨਾਲੇ ਵਾਸੀਆਂ ਨੂੰ ਸਾਰਿਆਂ ਨੂੰ ਪਹਿਲੇ ਤੇ ਐਡਵਾਂਸ ਮੁਬਾਰਕ ਦੇਣਾ ਚਾਹੁੰਦਾ। ਅਨਪ੍ਰੈਸੀਡੈਂਟਡ ਅੱਜ ਇਕੱਠ ਹੋਇਆ। ਇੱਥੋਂ ਸਾਫ਼ ਨਜ਼ਰ ਆਉਂਦਾ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਕਾਂਗਰਸ ਦੇ ਕੈਂਡੀਡੇਟ ਕੁਲਦੀਪ ਸਿੰਘ ਢਿੱਲੋਂ ਤੇ ਹੋਈ।
ਜੇ ਆਪਾਂ ਗੱਲ ਕਰੀਏ ਅੰਮ੍ਰਿਤਾ ਵੜਿੰਗ ਦੀ ਜਾਂ ਸੁਖਵਿੰਦਰ ਸਿੰਘ ਰੰਧਾਵਾ ਦੀ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਅਸਤੀਫਾ ਕਿਵੇਂ ਦੇਖਦੇ ਹੋ ਜੀ?
ਸਾਰੀ ਜਗ੍ਹਾ ਹੀ ਬਹੁਤ ਵਧੀਆ, ਸਾਰੀ ਜਗ੍ਹਾ ਬਹੁਤ ਵਧੀਆ। ਉਹਨਾਂ ਨੂੰ ਕੋਈ 2-4 ਦਿਨ ਤੋਂ ਬਾਅਦ ਮੈਂ ਇਸ ਤੇ ਬਿਆਨ ਦਵਾਂ।
ਧੰਨਵਾਦ। ਬਰਨਾਲੇ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਵਿਆਹ ਵਰਗਾ ਮਾਹੌਲ ਹੈ, ਜੋ ਆਪਣਾ ਜਿੱਤਣ ਤੋਂ ਪਹਿਲਾਂ ਦਾ ਮਾਹੌਲ ਹੁੰਦਾ, ਅੱਜ ਉਹ ਪਹਿਲਾਂ ਹੀ ਜਿੱਤਣ ਵਰਗਾ ਮਾਹੌਲ ਬਣਾਇਆ ਹੋਇਆ ਬਰਨਾਲਾ ਦੇ ਲੋਕਾਂ ਨੇ।
ਜੀ ਜੀ, ਜੇ ਜਿਮਨੀ ਚੋਣਾਂ ਚਾਰ ਹਲਕਿਆਂ ਦੀ ਗੱਲ ਕਰੀਏ, ਤੁਸੀਂ ਉੱਥੇ ਵੀ ਗਏ ਹੋਵੋਗੇ, ਤੇ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਸਾਰੇ ਪਾਸੇ ਲੱਗਦਾ ਵੀ ਪੰਜਾਬ ਦੇ ਲੋਕ ਦੋਏ ਸਰਕਾਰਾਂ ਨੂੰ, ਉੱਪਰਲੀ ਤੇ ਥੱਲੇ ਵਾਲੀ ਸਰਕਾਰ ਨੂੰ ਮਾਂਜਣ ਨੂੰ ਫਿਰਦੇ ਆ ਤੇ ਕਾਂਗਰਸ ਨੂੰ ਜਿਤਾਉਣ।
ਜੀ, ਕੁਝ ਲੋਕ ਕਹਿ ਰਹੇ ਨੇ ਜਿਹੜੇ ਕੈਪਟਨ ਅਮਰਿੰਦਰ ਦੇ ਨਾਲ ਲੋਕ ਗਏ ਸੀਗੇ, ਉਹ ਕਾਂਗਰਸ 'ਚ ਵਾਪਸੀ ਭਾਲਦੇ ਨੇ, ਤੁਹਾਨੂੰ ਲੱਗਦਾ ਹੈ ਕਿ ਵਾਪਸੀ ਹੋਣੀ ਚਾਹੀਦਾ ਉਹਨਾਂ ਨੂੰ ਜੀ?
ਦੇਖੋ, ਇਹ ਤਾਂ ਪਾਰਟੀਆਂ ਦੇ ਫੈਸਲੇ ਹੁੰਦੇ ਆ, ਹਾਈ ਕਮਾਂਡ ਦੇ ਫੈਸਲੇ ਹੁੰਦੇ ਨੇ, ਲੇਕਿਨ ਇੱਕ ਗੱਲ ਪੱਕੀ ਹੈ ਕਿ ਜਿਹੜੇ ਬੰਦੇ ਅੱਜ ਵੀ ਕਾਂਗਰਸ ਵੱਲ ਜੇ ਵਾਪਸ ਮੁੜਦੇ ਆ ਤਾਂ ਮਤਲਬ ਸਹੀ ਹੈ ਕਾਂਗਰਸ।
ਜੀ ਜੀ ਜੀ
ਉਹਨਾਂ ਤੋਂ ਗਲਤ ਫੈਸਲਾ ਹੋਇਆ ਉਸ ਵਕਤ, ਕਿਉਂ ਹੋਇਆ ਉਹਨਾਂ ਨੂੰ ਪਤਾ ਹੈ।
ਜੀ ਜੀ। ਮੁੱਖ ਮੰਤਰੀ ਪੰਜਾਬ ਨੂੰ ਤੁਸੀਂ ਕੀ ਸੰਦੇਸ਼ ਕਰਦੇ ਹੋ, ਪੰਜਾਬ ਨੂੰ ਠੀਕ ਕਰਨ ਵਾਸਤੇ ਕੀ ਫੈਸਲੇ ਲੈਣੇ ਜੀ?
ਉਹ ਉਹਦੇ ਵੱਸ ਦੀ ਗੱਲ ਹੈ ਨਹੀਂ, ਹੱਥੋਂ ਨਿਕਲ ਗਈ ਗੱਲ, ਕਿਉਂਕਿ ਮੁੱਖ ਮੰਤਰੀ ਦੋ ਹੈ ਇੱਥੇ ਪੰਜਾਬ ਦੇ, ਇੱਕ ਦਿੱਲੀ ਤੋਂ ਆਇਆ ਵਾ, ਜਿਹੜੇ ਕੇਜਰੀਵਾਲ ਜੀ ਬੈਠੇ ਆ, ਉਹ ਪਹਿਲਾਂ ਦਿੱਲੀ ਦਾ ਖਾਤਮਾ ਕਰਿਆ, ਹੁਣ ਇੱਥੇ ਪੰਜਾਬ 'ਚ ਆ ਗਏ ਨੇ।
ਮੈਡਮ, ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਬਹੁਤ ਮਾੜੇ ਹਾਲਾਤ ਨੇ, ਕੀ ਕਹਿਣਾ ਚਾਹੁੰਦੇ ਹੋ ਕੋਈ ਵਿਸ਼ੇਸ਼ ਤੌਰ ਤੇ?
ਦੇਖੋ, ਸਾਡਾ ਭਾਈਚਾਰਾ ਮਜ਼ਬੂਤ ਰਹਿਣਾ ਚਾਹੀਦਾ, ਅਸੀਂ ਭਾਈਚਾਰੇ ਤੌਰ ਤੇ ਬੈਠੇ ਆ ਤੇ ਕਿਸੇ ਦੇ ਵੀ ਅੱਜ ਕੱਲ੍ਹ ਹਾਲਾਤ ਤਾਂ ਸਭ ਦੇ ਮਾੜੇ ਆ। ਕਿਸਾਨ, ਮਜ਼ਦੂਰ, ਅੱਜ ਵੀ ਕਿਸਾਨ ਮੰਡੀਆਂ 'ਚ ਰੋਂਦੇ ਆ, ਮਜ਼ਦੂਰ ਰੋਂਦੇ ਆ, ਭੈਣਾਂ, ਦਲਿਤ, ਐਸਸੀ, ਮੁਲਾਜ਼ਮ ਰੋਜ਼ ਸਰਕਾਰ ਦੇ ਖਿਲਾਫ ਬੋਲਦੇ ਆ, ਉਹਨਾਂ ਦੀ ਆਵਾਜ਼ ਸੁਣੀ ਨਹੀਂ ਜਾ ਰਹੀ।
ਜੀ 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 ਜੀ,
ਅੱਜ ਉਹ ਬਦਲਾ ਦੇ ਲੈਣਗੇ ਵੋਟਾਂ ਰਾਹੀਂ ਸਾਰੇ।
ਧੰਨਵਾਦ ਜੀ। ਮਹਿਲਾਵਾਂ ਵੱਲੋਂ ਜਿਹੜਾ ਉਤਸ਼ਾਹਿਤ ਤੌਰ ਤੇ ਪ੍ਰਚਾਰ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਤੁਸੀਂ?
ਅੱਜ ਬਰਨਾਲੇ ਦਾ ਮਾਹੌਲ ਬਹੁਤ ਹੀ ਵਧੀਆ ਹੈਗਾ ਤੇ ਮੰਨ ਲਓ ਹਰ ਪਿੰਡ ਦੇ ਵਿੱਚ ਮਹਿਲਾਵਾਂ ਉਤਸ਼ਾਹ ਦੇ ਨਾਲ ਆਪਣੋ ਆਪ ਆਈਆਂ। ਕਿਸੇ ਨੂੰ ਸਿਰਫ ਇੱਕ ਮੈਸੇਜ ਲੱਗੇ ਕਿ ਜੋਸ਼ ਆ ਵੀ ਅਸੀਂ ਕਾਲੇ ਢਿੱਲੋਂ ਬਾਈ ਨੂੰ ਜਿਤਾ ਕੇ ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾਉਣਾ ਗਾ। ਇਸ ਲਈ ਪੂਰਾ ਮਾਹੌਲ ਮੰਨ ਲਓ ਇੱਕ ਵਿਆਹ ਵਾਲਾ ਨੂੰ ਜਿਵੇਂ ਘਰੇ ਵਿਆਹ ਤਰ੍ਹਾਂ ਹੁੰਦਾ ਤੇ ਲੇਡੀਜ਼ ਸਾਰੇ ਵਿਆਹ ਦੇ ਵਿੱਚ ਫਸਟ ਹੁੰਦੇ ਆ, ਉਸੇ ਤਰ੍ਹਾਂ ਇਸ ਚੋਣ ਮੁਹਿੰਮ ਦੇ ਵਿੱਚ ਲੇਡੀਜ਼ ਅੱਜ ਫਸਟ ਨੇ।
ਕੀ ਲੋੜ ਪੈ ਗਈ? ਰਜਿੰਦਰ ਕੌਰ ਭੱਠਲ ਇੱਥੇ ਆਏ ਨੇ, ਪ੍ਰਤਾਪ ਬਾਜਵਾ ਆਏ ਨੇ, ਚਰਨਜੀਤ ਚੰਨੀ ਆਏ ਨੇ, ਵੱਡੀ ਗਿਣਤੀ ਜਿਹੜੇ ਵੱਡੇ ਲੀਡਰ ਆਏ ਨੇ, ਕੀ ਲੱਗਦਾ ਕਿ ਸਪੋਰਟ ਜ਼ਰੂਰ ਸੀ ਉਹਨਾਂ ਦੀ ਜੀ?
ਨਹੀਂ, ਦੇਖੋ, ਜਿਮਨੀ ਚੋਣ ਆ, ਸਾਡੇ ਸੀਨੀਅਰ ਲੀਡਰਸ਼ਿਪ ਦਾ ਆਣਾ ਬਣਦਾ ਹੈਗਾ। ਇੱਕ ਸਪੋਰਟ ਦੇ ਨਾਲ ਹੀ, ਭੈਣ ਭਰਾਵਾਂ ਦੇ ਸਾਥ ਦੇ, ਸੀਨੀਅਰ ਲੀਡਰਸ਼ਿਪ ਦੇ ਸਾਥ ਨਾਲ ਹੀ ਅਸੀਂ ਚੋਣ ਜਿੱਤ ਸਕਦੇ, ਇਕੱਲਾ ਕੋਈ ਨਹੀਂ ਵੱਡਾ ਹੁੰਦਾ।
ਕਾਂਗਰਸ ਦੀ ਪਾਰਟੀ ਦੀ ਸਰਕਾਰ ਜਾਣ ਦਾ ਕਾਰਨ ਕੀ ਮੰਨਦੇ ਹੋ? ਕੀ ਗਲਤੀਆਂ ਹੋਈਆਂ ਸਰਕਾਰ ਤੋਂ?
ਕੁਝ ਸਮਾਂ ਸੀਗਾ, ਕੁਝ ਗਲਤੀਆਂ ਸੀ, ਪਰ ਉਹਨਾਂ ਨੇ ਦੁਬਾਰਾ ਉਸ ਗਲਤੀਆਂ ਨੂੰ ਅਹਿਸਾਸ ਕਰਦੇ ਹੋਏ ਦੁਬਾਰਾ ਉਹਨਾਂ ਗਲਤੀਆਂ ਨੂੰ ਇੰਪਰੂਵਮੈਂਟ ਕੀਤੀ ਤੇ ਉਸ ਗਲਤੀਆਂ ਨੂੰ ਸੁਧਾਰਦੇ ਹੋਏ ਅੱਜ ਅਸੀਂ ਉਸ ਦੁਬਾਰਾ 2027 ਦੇ ਵਿੱਚ ਸਾਡੀ ਸਰਕਾਰ ਜ਼ਰੂਰ ਬਣੇਗੀ।
ਤੁਹਾਨੂੰ ਲੱਗਦਾ ਕਿ ਜਿਹੜੀ ਛੋਟੇ ਵਰਕਰ ਦੀ ਸੁਣੀ ਨਹੀਂ ਜਾ ਰਹੀ ਇੱਥੇ, ਤਾਂ ਕਰਕੇ ਜਿਹੜੇ ਵਰਕਰ ਨਿਰਾਸ਼ ਨੇ ਇੱਥੇ?
ਨਹੀਂ, ਉਹ ਸਮਾਂ ਸੀਗਾ, ਪਰ ਹੁਣ ਨਹੀਂ। ਹੌਲੀ ਹੌਲੀ ਸਾਰੇ ਜਿਹੜੇ ਮਨ ਦੀਆਂ ਗਲਤਫਹਿਮੀਆਂ ਨੇ, ਸਭ ਦੂਰ ਹੋਣ ਜਾ ਰਹੀਆਂ ਨੇ।
ਪੰਜਾਬ ਦੇ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਮੈਂ ਪੰਜਾਬ ਦੇ ਵੋਟਰਾਂ ਨੂੰ ਅਪੀਲ ਇਹੀ ਕਰ ਰਹੀ ਹਾਂ ਕਿ ਤੁਸੀਂ ਬਹੁਤ, ਮੰਨ ਲਓ ਆਪਾਂ ਸਾਰਿਆਂ ਨੇ ਮਿਲ ਕੇ ਇਹ 92 ਐਮਐਲਏ ਜਿਤਾਏ ਸੀ, ਹੁਣ ਸਮਾਂ ਆ ਗਿਆ ਕਿ ਇਹਨਾਂ ਨੂੰ ਮੂੰਹ ਤੋੜ ਜਵਾਬ ਦਈਏ। ਜਿਹੜੇ 70 ਸਾਲਾਂ ਦਾ ਹਿਸਾਬ ਪੁੱਛਦੇ ਸੀ, ਹੁਣ ਇਹਨਾਂ ਨੂੰ ਪੁੱਛੀਏ ਕਿ ਤੁਸੀਂ 3 ਸਾਲਾਂ ਦੇ ਵਿੱਚ ਕੀ ਕੀਤਾ ਗਾ।
Thank you.